ਹਾਂਜੀ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁੰਗ ਵਾਲੀ ਬੱਕਰੀਆਂ ਦੀ ਮੰਡੀ ਦੇ ਵਿੱਚ ਪਹੁੰਚੇ ਹਾਂ। ਹਲੇ ਆਪਾਂ ਪਾਰਕਿੰਗ ਦੇ ਵਿੱਚ ਐਂਟਰੀ ਕਰੀ ਸੀ, ਪਾਰਕਿੰਗ ਤੋਂ ਮੰਡੀ ਦੇ ਵਿੱਚ ਜਾ ਰਹੇ ਸੀ। ਬੱਕਰੀ ਦਾ ਸੌਦਾ ਹੋਇਆ ਹੈਗਾ, ਆਪਣੇ ਸਾਹਮਣੇ ਹੋਇਆ ਹੈਗਾ। ਚਲੋ ਉਹ ਆਪਾਂ ਨਹੀਂ ਦੱਸਦੇ, ਆਹ ਮੁੰਡੇ ਨੇ ਖਰੀਦੀ ਆ, ਆਹ ਮੁੰਡੇ ਨੇ ਵੇਚੀ ਹੈਗੀ। ਬੱਕਰੀ ਬਾਰੇ ਤੁਹਾਨੂੰ ਡਿਟੇਲ ਜ਼ਰੂਰ ਦੇ ਦੇਣਾ ਭਾਈ ਵੀ ਕੀ ਗੱਲਬਾਤ ਆ ਨਾ। ਆਹ ਦੇਖੋ ਬੱਕਰੀ ਦੀ ਲੈਂਥ ਦੇਖ ਲਓ, ਪੂਰੀ ਵੱਡੀ ਆ। ਦੁੱਧ ਬਾਈ ਪਿੰਡ ਕਿਹੜਾ ਭਰਾਵਾ?
ਪਿੰਡ ਵੀਰੇ ਮੇਰਾ ਧੁੰਨੀ ਕੇ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬੱਕਰੀ ਕਿੰਨੇ ਸਾਲ ਹੋ ਗਏ ਤੇਰੇ ਕੋਲ ਰੱਖੀ ਨੂੰ?
ਜ਼ਿਲ੍ਹਾ ਬਠਿੰਡਾ। ਬੱਕਰੀ ਨੂੰ ਐਤਕੀ ਇਹ ਚੌਥਾ ਸੂਆ ਸੂਗੀ ਬਾਈ।
ਚੌਥਾ ਸੂਆ ਸੂਣਾ ਇਹਨੇ।
ਹੂੰ, ਸੂਣਾ ਇਹਨੇ। ਹਾਂ, ਅਸੀਂ ਦੋ ਸੂਏ ਲਏ।
ਤੁਸੀਂ ਕਿੰਨੇ ਸੂਏ ਲਏ ਆ? ਠੀਕ ਹੈ।
ਹਾਂ, ਦੁੱਧ ਬਾਈ ਇਹਦਾ ਛੇ ਪਲੱਸ ਦੁੱਧ ਹੈ
ਦੁੱਧ ਬਾਅਦ ਵਗੈਰਾ ਛੇ ਬਹੁਤ ਮੱਝ ਨਹੀਂ ਕੱਢ ਦੇਗੀ ਛੇ, ਛੇ ਮੱਝ ਨਹੀਂ ਕੱਢਦੀ ਹੁੰਦੀ।
ਬਾਈ ਇਹਦਾ। ਆ ਲਾ ਕੇ ਦੇਖ ਲੈ ਬਸ, ਝੋਲਾ ਲਾ ਕੇ, ਝੋਲਾ ਲਾ ਕੇ ਦੇਖ, ਫਿਰ ਗੱਲ ਕਰੀ। ਉੱਨੀ ਤਰੀਕ ਨੂੰ ਦਿਨ ਪੂਰੇ ਆ ਹਜੇ।
ਨਹੀਂ ਮਿਣ ਕੇ ਦੋਵਾਂ ਡੰਗਾਂ ਦਾ।
ਹਾਂ, ਮੈਂ ਮਿਲੂਗਾ ਬੰਦਾ, ਆ ਬੰਦਾ ਲੈ ਕੇ ਜਾਊਗਾ, ਇਹਨੇ ਫੇਰ ਹੀ ਲਈ ਆ ਬਾਈ, ਦੇਖ ਲਓ।
ਅੱਛਾ ਠੀਕ ਹੈ। ਛੇ ਲੀਟਰ ਦੀ
ਹਾਂ, ਹਜੇ ਉੱਨੀ ਤਰੀਕ ਨੂੰ ਦਿਨ ਪੂਰੇ ਆ। ਅੱਜ ਦੇਖ ਲੈ ਕਿੰਨੀ ਆ, ਗਿਆਰਾਂ ਕਿ ਬਾਰਾਂ ਅੱਜ।
ਕਦੋਂ ਸੂਣਾ ਹੁਣ ਇਹਨੇ?
ਯਾਰ ਮੈਂ ਨਹੀਂ ਕੁਛ ਕਹਿ ਸਕਦਾ, ਉੱਨੀ ਤਰੀਕ ਨੂੰ ਦਿਨ ਪੂਰੇ ਇਹਦੇ, ਉੱਨੀ ਤਰੀਕ ਨੂੰ ਪੰਜ ਮਹੀਨੇ ਪੂਰੇ ਹੋਣਗੇ।
ਉੱਨੀ ਨੂੰ ਪੂਰੇ ਹੋਣਗੇ। ਠੀਕ ਹੈ। ਗੱਬ ਗੱਬਣ ਦੀ ਕਿਵੇਂ ਗਾਰੰਟੀ ਲਈ ਆ?
ਪੰਜ ਦਿਨ ਜਿਹੜੇ ਉੱਤੇ ਲੋਕ। ਗੱਬਣ ਦੀ ਗਾਰੰਟੀ ਵੀਰੇ ਅਲਟਰਾਸਾਊਂਡ ਕਰਵਾਈ ਐ, ਅਲਟਰਾਸਾਊਂਡ ਕਰਵਾਈ ਇਹਦੀ।
ਅਲਟਰਾਸਾਊਂਡ ਉਹ ਕਿੱਥੋਂ?
ਆ ਦੇਖ ਬਾਦਲੋਂ, ਸਾਡੇ ਪਿੰਡ ਨੇੜੇ ਬਾਦਲ ਰਹਿ ਜਾਂਦਾ, ਹਸਪਤਾਲ ਚੋਂ ਅਲਟਰਾਸਾਊਂਡ ਕਰਵਾਈ।
ਅਲਟਰਾਸਾਊਂਡ ਵੀ ਹੋਈ ਆ।
ਹਾਂ,
ਕਿੰਨੇ ਮਹੀਨੇ ਦਿਨਾਂ ਤੋਂ ਮਹੀਨਿਆਂ ਤੋਂ ਕਰਦੇ ਨੇ ਫਿਰ?
ਇਹ ਬਾਈ ਉਹ ਡੇਢ ਮਹੀਨੇ ਤੋਂ ਲੈ ਜਾਓ, ਡੇਢ ਤੋਂ ਵੱਧ ਕਿੰਨੇ ਦੀ ਮਰਜ਼ੀ ਹੋਵੇ, ਅਲਟਰਾਸਾਊਂਡ ਕਰ ਦਿੰਦੇ ਆ।
ਹੂੰ ਅਲਟਰਾਸਾਊਂਡ ਚ ਹੋਇਆ ਹੋਇਆ ਹੈ। ਲੈ ਵੀ ਬੱਕਰੀ ਦੇਖੋ ਪੂਰੀ ਗਾਡਰ ਵਰਗੀ ਹੈਗੀ, ਬਹੁਤ ਸੋਹਣੀ ਵੀ ਆ। ਠੀਕ ਹੈ। ਇਹਦਾ ਸੌਦਾ ਆਹ ਮੁੰਡਿਆਂ ਨੇ ਲੈ ਲਿਆ, ਆਹ ਮੁੰਡੇ ਨੇ ਵੇਚਿਆ। ਤੁਸੀਂ ਫਿਰ ਕਾਫੀ ਸਮਾਂ ਰੱਖੀਆਂ। ਬੱਚੇ ਕਿਸ ਤਰ੍ਹਾਂ ਦਿੱਤੀ ਜਿੰਨੇ ਆਹ ਬੇਲ ਆ ਗਈ ਇੰਨੀ ਸਾਰੀ ਹੈ?
ਹਾਂ ਹਾਂ, ਬੱਚੇ ਬਹੁਤ ਵਧੀਆ ਟੌਪ ਕੁਆਲਿਟੀ ਦੇ ਬੱਚੇ ਆਉਂਦੇ ਬਾਈ, ਪੂਰੀ ਬਾਈ ਪੂਰੀ ਬੱਚਿਆਂ ਦੀ ਵੇਲ ਆਉਂਦੀ ਆ।
ਅੱਛਾ, ਬੱਕਰੀ ਹੈਗੀ ਵੀ ਕੁਆਲਿਟੀ ਦੀ ਆ, ਚੰਗੀ ਵੀ ਹੈਗੀ ਆ, ਸਹੀ ਗੱਲ ਆ।
ਹੂੰ,
ਕਿੰਨੇ ਬੱਚੇ ਪਾਲੇ ਆ ਫਿਰ ਤੁਸੀਂ ਇਹਦੇ?
ਇਹਦੇ ਬਾਈ ਨਾ ਇਹਨੇ ਬੱਕਰੇ ਦਿੱਤੇ ਆ, ਮੈਂ ਤੈਨੂੰ ਸਹੀ ਗੱਲ ਦੱਸਾਂ, ਪੱਠ ਨਹੀਂ ਦਿੱਤੀ।
ਹੂੰ ਹੂੰ ਬੱਕਰੇ ਤੇ ਜਿਵੇਂ ਆ ਮੂੰਹ ਮੱਥਾ ਕੰਨ ਵਗੈਰਾ ਪੂਰੇ ਵਧੀਆ।
ਠੀਕ ਹੈ ਨਾ, ਜਿੰਨੇ ਵਾਰੀ ਵੀ ਸੂਈ ਆ ਬੱਕਰੇ ਦਿੱਤੇ ਆਪਣੇ ਕੋਲ, ਦੋ ਬੱਕਰੇ ਹੀ ਦਿੱਤੇ ਆ ਬਸ, ਸਾਰਾ ਕੁਝ ਉਵੇਂ ਹੀ ਦਿੰਦੀ ਆ।
ਹੂੰ
ਠੀਕ ਹੈ ਨਾ, ਆਪਦੇ ਤੇ ਲੈ ਕੇ ਜਾਂਦੀ ਹੈ ਡੱਬੇ।
ਠੀਕ ਹੈ,
ਆਪਾਂ ਦੋ ਵਾਰੀ ਲਵਾਈ ਹੈ, ਦੋਵੇਂ ਵਾਰੀ ਡੱਬੇ ਬੱਕਰੇ ਤੋਂ ਹੀ ਲਵਾਈ ਆ। ਆਪਦੇ ਕੋਲੇ ਕਾਲਾ ਨਾਲੇ ਸੀਗਾ, ਇਹ ਤੋਂ ਨਹੀਂ ਲਵਾਈ।
ਠੀਕ ਆ। ਲੈ ਵੀ ਇਹ ਬੱਕਰੀ ਸੀ ਬਾਈ, ਇਹਨੂੰ ਬੰਨ ਫੜਾ ਦੇ ਬਾਈ ਨੂੰ, ਇਹਨੂੰ ਤਾਂ ਇਹਦਾ ਸੌਦਾ ਹੋ ਗਿਆ। ਆਹ ਬੱਕਰਾ ਵੀ ਲੈ ਕੇ ਆਏ ਨੇਗੇ। ਚਲੋ ਕਿੰਨੇ ਦੰਦ ਹੋ ਗਿਆ ਉਹ ਬੋਕ ਬਾਈ?
ਇਹ ਬਾਈ ਅੱਠ ਦੰਦ ਹੋ ਗਏ ਯਾਰ।
ਅੱਠ ਦੰਦ। ਤੋਰੀ ਬਾਈ ਇੱਕ ਵਾਰ ਬੋਕ ਨੂੰ ਮੜਾ ਜਾ। ਇਹ ਤੋਂ ਕ੍ਰੋਸ ਆ ਇਹ?
ਨਹੀਂ, ਇਹ ਤੋਂ ਨਹੀਂ ਕ੍ਰਾਸ, ਡੱਬਾ ਬੱਕਰੇ ਤੋਂ ਆਡਾ ਹੋਰ ਸਾਡੇ ਨਾਲ ਗਵਾਂਢ ਪਿੰਡ ਹੈ, ਉੱਥੋਂ ਕ੍ਰਾਸ ਕਰਵਾ ਕੇ ਲਿਆਂਦਾ।
ਅੱਛਾ ਲਿਆ ਬਈ ਉਰਾਂ। ਕਿਆ ਬਾਤ ਹੈ। ਇਹ ਉਦਾਂ ਹੀ ਪਾਲ ਰੱਖਿਆ ਕਰੇ ਫਿਰ?
ਹਾਂ, ਇਹ ਬਾਈ ਬੱਕਰੀਆਂ ਵਾਸਤੇ ਲਿਆਂਦਾ ਸੀਗਾ ਹੁਣ ਇਹ ਤੇ ਬਸ।
ਹਾਂ, ਵਰਤਿਆ ਨਹੀਂ ਉਹਨੂੰ।
ਹਾਂ, ਵਰਤਾ ਫਿਰ ਦੂਜੀਆਂ ਬੱਕਰੀਆਂ ਲਵਾਂਗਾ, ਜਿਹੜੀ ਕਾਲੀ ਹੁੰਦੀ ਹੈ ਕਾਲੇ ਤੋਂ ਲਵਾਉਣੇ।
ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ?
ਬੱਕਰੀਆਂ ਆਪਣੇ ਕੋਲੇ ਬਈ ਚਾਰ ਹੋਰ ਆ।
ਚਾਰ ਹੋਰ ਰੱਖਦੇ ਸ਼ੌਂਕ ਨਾਲ।
ਹਾਂ, ਸ਼ੌਂਕ ਨਾਲ ਹੀ ਰੱਖਦੇ
ਨਹੀਂ ਇੰਨੀ ਆ ਇੰਨੀ ਚੰਗੀ ਬੱਕਰੀ ਕਿਉਂ ਵੇਚਤੀ?
ਬੱਕਰੀ ਯਾਰ, ਫਿਰ ਵੇਚਤੀ ਬਾਈ ਯਾਰ, ਵੀ ਚੱਲ ਆਪਦੇ ਨਗ ਹੈਗੇ ਆ ਘਰੇ, ਹੁਣ ਵਧੀ ਜਾਂਦੇ ਆ।
ਨਹੀਂ ਉਹ ਇਦੋਂ ਚੰਗੇ ਹੈਗੇ।
ਇਹ ਉਹ ਵੀ ਚੰਗੇ ਆ ਬਾਈ। ਇਹ ਮੰਨ ਕੇ ਚਲੋ ਇਹ ਛੇ ਲੀਟਰ ਦੁੱਧ ਦਿੰਦੀ ਆ, ਇੱਕ ਇਦੂ ਵੀ ਉੱਤੇ ਫਿਰਦੀ ਆ ਆਪਣੇ ਕੋਲੇ ਬੱਕਰੀ।
ਹਾਂ, ਇਦੋਂ ਵੀ ਉੱਪਰ ਵਾਲੀ ਕਿੰਨਾ ਡੰਗ ਹੋਊਗੀ ਉੱਪਰ?
ਹਾਂ, ਇਦੂ ਵੀ ਉੱਪਰ।
ਇਹ ਤੋਂ ਵੀ ਕਹਿਣ ਤੋਂ ਕਿੰਨੇ ਹੋ ਸਾਢੇ ਕੁ ਛੇ ਦੀ
ਉਹ ਮੰਨ ਲਾ ਵੀ ਬਸ ਐਵੇਂ ਗੱਪ ਤਾਂ ਨਹੀਂ ਵੱਜਦਾ, ਸਾਢੇ ਕੁ ਛੇ ਲੀਟਰ ਦੁੱਧ ਦੇ ਦਿੰਦੀ ਆ ਉਹ।
ਦੇ ਦਿੰਦੀ ਨੇ ਬੱਕਰੀ ਇੰਨੀ?
ਹਾਂ ਦੇ ਦਿੰਦੀ ਆ ਬਾਈ।
ਸਹੀ ਗੱਲ ਆ।
ਉਹ ਵੀ ਆਈ ਆ, ਉਹ ਵੀ ਬਸ ਜਦੋਂ ਪੰਦਰਾਂ ਦਿਨ ਰਹਿ ਗਏ ਉਹ ਤੋਂ ਵੀ ਬੈਠਾ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ ਉਹ ਤੋਂ ਵੀ ਨਾ, ਬਹਿੰਦੀ ਨਹੀਂ ਆਈ ਇਹ ਹੋਊਗੀ।
ਠੀਕ ਹੈ, ਬੈਠੇ ਨਹੀਂ ਜਾਂਦਾ। ਸਹੀ ਆ। ਲੈ ਵੀ ਜਿਹੜੇ ਕਹਿੰਦਾ ਨੀ ਮੈਂ ਇੰਨਾ ਦਿਨ ਦੁੱਧ ਦਿੰਦੀ ਨਹੀਂ ਬੱਕਰੀ, ਤਾਂ ਬਾਈ ਦੀਆਂ ਗੱਲਾਂ ਤੇ ਆਪਾਂ ਫੁੱਲ ਚੜਾਉਂਦੇ ਆ। ਜੇ ਇੰਨਾ ਦਿੰਦੀ ਦਿੰਦੀ ਹੋਊਗੀ ਨਾ।
ਹੂੰ ਹਾਂ ਹਾਂ ਬਈ ਯਾਰ ਗੱਲ ਸੁਣੋ ਮੇਰੀ, ਸਾਰੀ ਮੰਡੀ ਹੈ, ਆਪਾਂ ਇੱਥੇ ਹੀ ਖੜੇ ਹਾਂ ਹਜੇ ਪਾਰਕਿੰਗ 'ਚ।
ਖੁਰਾਕ ਦਾਣਾ ਤਾਂ ਆਪਾਂ ਕੀ ਦਿੰਦੇ ਰਹੇ ਹੋ? ਹੂੰ
ਇਹੋ ਜਿਹੀ ਬੱਕਰੀ ਹੋਈ ਤਾਂ ਜਿਵੇਂ ਮਰਜ਼ੀ ਕਰ ਲਈ, ਐਡਾ ਲੇਵਾ ਦਿਖਾ
ਹਾਂ,
ਯਾਰ ਆਹ ਬੱਕਰੀ ਪਸੰਦ ਆ ਗਈ ਸੀ ਤਾਂ ਆਪਾਂ ਬਾਈ ਤੋਂ ਆਉਂਦੇ ਸਾਰੀ ਲੈ ਲਈ ਸੀ,
ਦੇ ਯਾਰ ਕਿਸੇ ਬੱਕਰੀ ਦਾ,
ਠੀਕ ਹੈ,
ਐਡਾ ਕਿਸੇ ਬੱਕਰੀ ਦਾ ਲੇਵਾ ਨਹੀਂ ਹੋਣਾ।
ਠੀਕ ਹੈ ਨਾ? ਤੇ
ਆਉਂਦੇ ਸਾਰੀ ਤੁਸੀਂ ਲੈ ਲਈ।
ਜਾਵੜਾ ਹੁਣ ਮੰਡੀ 'ਚ ਤੂੰ ਆਇਆ ਹੀ ਹੋਏਗਾ ਜਾਂ ਤੂੰ ਜਾਏਗਾ ਆਪੇ ਤੈਨੂੰ
ਹਾਂ ਦੇ ਤੁਹਾਨੂੰ ਪਤਾ ਹੀ ਆ, ਜਦੋਂ
ਹੂੰ
ਪਤਾ ਲੱਗੂਗਾ।
ਤੁਸੀਂ ਆਏ ਵੀ ਸੀ, ਆਉਣ ਸਾਰੀ ਬਾਈ ਨੂੰ ਪਹਿਲਾਂ ਹੀ ਲੱਗ ਗਏ, ਮੈਂ ਕਿਹਾ ਬੱਕਰੀ ਆਪਾਂ ਲੈ ਲਾਂਗੇ, ਠੀਕ ਹੈ।
ਹੂੰ ਸਹੀ ਆ।
ਤੇ ਆਪਾਂ ਤੁਹਾਨੂੰ ਵੀ ਪਤਾ ਮਾੜਾ ਮੁੱਲ ਲਾ ਕੇ ਨਹੀਂ ਲਈ, ਤੁਹਾਨੂੰ ਆਪ ਨੂੰ ਪਤਾ।
ਹੂੰ ਮੁੱਲ ਵੀ ਚੰਗਾ ਲਾਇਆ, ਇਹ ਗੱਲ ਹੈਗੀ ਆ।
ਹਾਂ ਹੂੰ ਯਾਰ ਪੈਸੇ ਵੀ ਵੀਰੇ ਚੀਜ਼ ਤੇ ਹੀ ਲੱਗਦੇ ਆ, ਠੀਕ ਹੈ ਨਾ?
ਚਲੋ ਮੁੱਲ ਆਪਾਂ ਭਾਈ ਅਗਲੇ ਦਾ ਖੋਲਿਆ ਨਹੀਂ ਹੈਗਾ। ਹੂੰ ਚੀਜ਼ ਤੇ ਲੱਗਦਾ, ਸਹੀ ਗੱਲ।
ਹੁਣ ਬੱਕਰੀ ਮਿਲਣ ਨੂੰ ਤਾਂ ਵੀਹ ਹਜ਼ਾਰ, ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੱਕ ਵੀ ਮਿਲ ਜਾਂਦੀ ਹੈ, ਪਰ ਉਹ ਚੀਜ਼ ਚੀਜ਼ ਦਾ ਫਰਕ ਹੁੰਦਾ ਨਾ ਮੇਰੇ।
ਹੂੰ ਚੀਜ਼ ਚੀਜ਼ ਦਾ ਫਰਕ ਹੁੰਦਾ, ਸਹੀ ਆ। ਤੂੰ ਤੋਰੀ ਬਾਈ ਇੱਕ ਵਾਰ ਬੱਕਰੀ ਲੈ ਆ, ਲੈ ਵੀ ਬੱਕਰੀ ਤੁਰ ਰਹੀ ਹੈਗੀ, ਦਿਖਾ ਦੇ ਕਿਰਾਂ ਵੇ ਲੈ ਗਈ ਆ ਵੀ। ਚੱਡਾ ਪੈਰਾਂ 'ਚ ਵੱਜਦਾਗਾ, ਚੱਡੇ ਨਾਲ ਤੁਰਿਆ ਵੀ ਨਹੀਂ ਜਾਂਦਾ।
ਯਾਰ ਥੱਲੇ ਲੱਗ ਜੂਗਾ ਬਾਈ ਧਰਤੀ ਨਾਲ ਯਾਰ, ਥਣ ਜੇ ਤਾਂ ਥੱਲੇ ਲੱਗ ਜਾਂਦੇ ਆ।
ਲੱਗ ਜਾਂਦੇ ਨੇ ਜਮਾ, ਇਹ ਤੁਰਦੀ ਵੀ ਨਹੀਂ ਹੋਣੀ ਫਿਰ।
ਪਰ ਤੁਰਿਆ ਕਿੱਥੇ ਜਾਂਦਾ ਬਈ ਯਾਰ, ਲੇਵਾ ਲੈ ਕੇ ਤੁਰੇ ਨਹੀਂ ਜਾਂਦਾ। ਸਾਂਭ ਸੰਭਾਲ ਪੂਰੀ ਕਰਨੀ ਪਊਗੀ ਦੀ, ਇਹ ਜੀ ਨਹੀਂ ਵੀ ਆਪਾਂ ਆਖੇ ਵੀ ਖੜੀ ਹੈ ਤਾਂ ਖੜੀ ਰਹਿਣ ਦੇ।
ਸਹੀ ਗੱਲ ਆ, ਪੂਰਾ ਔਖਾ ਹੈ।
ਹਾਂ ਉੱਤੇ ਖੜਨਾ ਪੈਂਦਾ ਬੰਦੇ ਨੂੰ, ਬੰਦਾ ਭਾਲਦੇ ਉੱਤੇ ਮੁੜ ਕੇ।
ਸਹੀ ਗੱਲ। ਹੂੰ ਸਹੀ ਆ।
ਹੂੰ
ਜਿਹਦਾ ਦੁੱਧ ਮੇਮਣੇ ਕਿੰਨੇ ਕਿੰਨੇ ਦਿੰਦੀ ਰਹੀ ਆ?
ਮੇਮਣੇ ਦੋ ਦਿੰਦੀ ਆ ਬਈ।
ਦੋ ਮੇਮਣੇ ਦਿੰਦੀ ਰਹੀ ਆ।
ਹਾਂ
ਮੇਮਣੇ ਫਿਰ ਦੁੱਧ ਰਜਾ ਕੇ ਬਾਕੀ ਦੁੱਧ ਚੋ ਦਿੰਦੇ ਸੀ, ਵੇਚ ਦਿੰਦੇ ਸੀ ਘਰੇ ਵਰਤਣ।
ਚੋ ਲੈਂਦੇ ਸੀਗੇ ਬਈ। ਹਾਂ ਬੇ ਡੈਰੀ ਤੇ ਪਾ ਦਿੰਦੇ ਸੀਗੇ।
ਅੱਛਾ, ਕਿੰਨੇ ਰੁਪਈਆਂ ਨੂੰ
ਹਾਂ ਪਾਏ ਦਾ ਪੈਂਤੀ ਛੱਤੀ ਰੁਪਏ ਲੱਗ ਜਾਂਦਾ ਸੀਗਾ, ਗਾਂ ਗਾਂ ਦੇ ਰੇਟ 'ਚ ਲੱਗਦਾ ਬਈ ਯਾਰ।
ਲੱਗ ਜਾਂਦਾ ਗਾਂ ਦੇ ਰੇਟ 'ਚ?
ਹਾਂ
ਸਹੀ ਗੱਲ। ਬੱਕਰੀ ਦੇਖ ਲਓ ਯਾਰ, ਰੂਹ ਖੁਸ਼ ਕਰਤੀ ਬਾਈ ਨੇ ਲਿਆ ਕੇ, ਇਹੀ ਜਿਹੀ ਹੋਰ ਰੱਖੀ ਹੋਈ ਨੇ।
ਹਾਂ ਹਾਂ ਬਈ
ਠੀਕ ਹੈ, ਬੋਕ ਦੇਖ ਲਓ, ਬੋਕ ਦਾ ਕੀ ਮੰਗਿਆ
ਬੋਕ ਦਾ ਵੀ ਬਈ ਯਾਰ ਜੇ ਕੋਈ ਹਿਸਾਬ ਚ ਆਇਆ ਦੇ ਦਾਂਗੇ ਯਾਰ।
ਹਿਸਾਬ 'ਚ?
ਪਤਾ ਤਾਂ ਲੱਗੇ ਸਾਨੂੰ ਵੀ,
ਹੂੰ
ਠੀਕ ਹੈ, ਬੋਕ ਵੀ ਲੈ ਲਿਆ।
ਜੇ ਆਉਂਦਾ ਹੈ ਹਿਸਾਬ ਚ ਲੈ ਲਾਂਗੇ, ਆਪਣਾ ਕਿਹੜਾ ਹੈਗਾ।
ਠੀਕ ਹੈ, ਚਲੋ ਇਹ ਵੀ ਹਿਸਾਬ 'ਚ ਕਰ ਲਾਂਗੇ। ਠੀਕ ਹੈ ਬਾਈ, ਹੈ ਦੋਵਾਂ ਧਿਰਾਂ ਦਾ ਧੰਨਵਾਦ ਕਰ ਦੇਂਗੇ ਬਾਈ।
ਹੂੰ ਮੇਰਾ ਪਿੰਡ ਕੋਠਾ ਗੁਰੂ ਕਾ ਬਠਿੰਡਾ, ਆਪਣੇ ਫਾਰਮ ਦਾ ਨਾਂ ਹੈਗਾ ਜਤਿੰਦਰ Goat farm ਪੰਜਾਬ ਬਠਿੰਡਾ, ਜਤਿੰਦਰ ਸਿੰਘ ਪਿਓ ਦਾ ਨਾਂ ਜੀ।
ਤੇਰਾ ਪਿੰਡ ਕਿਹੜਾ ਬਾਈ? ਕੋਠਾ ਗੁਰੂ ਕਾ, ਜ਼ਿਲ੍ਹਾ ਜਤਿੰਦਰ ਕੁਮਾਰ, ਜਤਿੰਦਰ ਸਿੰਘ। ਠੀਕ ਹੈ, ਜਤਿੰਦਰ ਸਿੰਘ, ਆਲ ਇੰਡੀਆ ਟਰਾਂਸਪੋਰਟ।
ਤੇ ਆਲ ਇੰਡੀਆ ਟਰਾਂਸਪੋਰਟ ਆਪਣੇ ਕੋਲੇ, ਜਿੱਥੇ ਵੀ ਕੋਈ ਬੱਕਰੀ ਲੈ ਲੈਂਦਾ, ਮਾਲ ਲੋਡ ਕਰਾਉਂਦਾ, ਕੋਈ ਚੱਕਰ ਨਹੀਂ।
ਬੱਕਰੇ ਭੇਜਦੇ ਹੋ
ਹਾਂ, ਟ੍ਰੇਨ ਰਾਹੀਂ, ਬਾਈ ਰੋਡ, ਗੱਡੀ ਰਾਹੀਂ।
ਸਾਰੇ, ਤੋਰ ਕੇ ਤਾਂ ਨਹੀਂ ਲੈ ਕੇ ਜਾਂਦੇ?
ਤੋਰ ਕੇ ਕਿੱਥੇ ਪਹੁੰਚ ਜੂ?
ਠੀਕ ਹੈ,
ਜਿਹੜੀ ਜਿੰਨੀ ਗੱਲ ਹੋ ਜੇ, ਜਿੰਨੀ ਗੱਲ ਜਿੰਨੀ ਗੱਲ ਹੋਵੇ ਉਨੀ ਕਰ ਲਈ ਫਾਇਦਾ।
ਠੀਕ ਹੈ। ਕਈ ਵਾਰ ਮੈਂ ਬੰਦੇ ਦਾ ਮੂਡ ਬਣੇ ਵੀ ਹਾਂ ਚਲੋ ਖਾ ਪੀ ਕੇ ਤੁਰ ਕੇ ਲੈ ਜਾਂਗੇ।
ਹਾਂ, ਐ ਕਹਿ ਦਿੰਦੇ ਵੀ ਵੀ ਜਹਾਜ਼ ਤੇ ਚੜਾ ਦਈਏ, ਜਹਾਜ਼ ਵਾਲੀ ਹੈ ਹੀ ਨਹੀਂ ਗੱਲ ਜਦੋਂ।
ਅੱਛਾ,
ਹਾਂ, ਕਈ ਕਹਿ ਦਿੰਦੇ ਵੀ ਜਹਾਜ਼ ਤੇ ਚੜਾ ਦਾਂਗੇ, ਭੇਜ ਦਾਂਗੇ, ਉਹ ਜਿਹੀ ਗੱਲ ਨਹੀਂ। ਆਪਾਂ ਟ੍ਰੇਨ ਤੇ ਬਾਈ ਰੋਡ ਟਰਾਂਸਪੋਰਟ ਰਾਹੀਂ, ਦੋ ਚੀਜ਼ਾਂ।
ਟਰਾਂਸਪੋਰਟ ਰਾਹੀਂ, ਦੋ ਚੀਜ਼ਾਂ ਰਾਹੀਂ ਭੇਜ। ਠੀਕ ਹੈ ਵੀਰੇ, ਧੰਨਵਾਦ ਹੈ।
ਠੀਕ ਹੈ ਵੀਰੇ।
ਓਕੇ, ਚੰਗਾ ਵੀਰੇ।
ਠੀਕ ਹੈ ਬਈ।